जो बांग्लादेश में हुआ है ना, वो यहाँ होते हुए भी देर नहीं लगनी थी।
ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇੰਨੀ ਦਿਨੀ Kangana Ranaut ਫਿਰ ਕਾਫੀ ਚਰਚਾ ਦੇ ਵਿੱਚ ਹੈ। ਬੀਤੇ ਹੀ ਦਿਨੀ Kangana Ranaut ਦੀ ਹੋਈ ਇੰਟਰਵਿਊ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਲਈ ਬਹੁਤ ਹੀ ਮਾੜੇ ਅਪਸ਼ਬਦ ਕਹੇ। Kangana Ranaut ਦੀ ਪੰਜਾਬ ਖਿਲਾਫ ਮੁੜ ਟਿੱਪਣੀ ਸ਼ੁਰੂ, ਕਿਹਾ ਕਿਸਾਨੀ ਅੰਦੋਲਨ ਦੇ ਵਿੱਚ ਹੋਏ ਰੇਪ, ਪੰਜਾਬ ਵੀ ਬਣ ਜਾਣਾ ਸੀ ਬੰਗਲਾਦੇਸ਼। ਉਹ ਇਸ ਤਰ੍ਹਾਂ ਜੀ Kangana Ranaut ਪੰਜਾਬ ਦੇ ਉੱਪਰ ਤੋਹਮਤਾਂ ਲਾ ਰਹੀ ਹੈ। ਦੋਸਤੋ, ਇੱਥੇ ਤੁਹਾਨੂੰ ਦੱਸ ਦਈਏ ਕਿ Kangana Ranaut ਜੀ ਦੀ ਐਮਰਜੈਂਸੀ ਮੂਵੀ ਆਈ ਹੈ, ਜਿਸ ਵਿੱਚ ਸੰਤਾਂ ਦੇ ਕਿਰਦਾਰ ਦੇ ਨਾਲ ਛੇੜਖਾਨੀ ਕੀਤੀ ਗਈ ਹੈ। ਸਾਰਿਆਂ ਦੀ ਮੰਗ ਹੈ ਕਿ ਉਸ ਫਿਲਮ ਨੂੰ ਬੈਨ ਹੋਣਾ ਚਾਹੀਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਇਸ ਤੇ ਐਕਸ਼ਨ ਲੈਣਾ ਚਾਹੀਦਾ ਹੈ। ਬਾਕੀ ਦੋਸਤੋ, ਆਓ ਤੁਹਾਡੇ ਨਾਲ ਇੰਟਰਵਿਊ ਦੇ ਵਿੱਚ ਹੋਰ ਕੀ ਗੱਲਾਂ ਆਖੀਆਂ Kangana Ranaut ਨੇ, ਵੀਡੀਓ ਸਾਂਝੀ ਕਰਦੇ ਹਾਂ। ਵੀਡੀਓ ਨੂੰ ਵੇਖ ਕੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਇੱਕ ਵਾਰੀ ਜ਼ਰੂਰ ਸਾਂਝੀ ਕਰਿਓ ਜੀ।
तो जो बांग्लादेश में हुआ है ना, वो यहाँ होते हुए भी देर नहीं लगनी थी, अगर हमारे इतने शीर्ष नेतृत्व जो हमारे इतने सशक्त नहीं होते, वहां पे रेप हो रहे थे। देश अगर भाड़ में जाएगा तो आप भी साथ में भाड़ में जाएंगे। ये ये बात जो है इनको रोज रिमाइंड करानी चाहिए।